ਚੰਡੀਗੜ੍ਹ ਦੇ ਵਿੱਚ ਪਾਰਕਿੰਗ ਦਰਾਂ ਨੂੰ ਬਨਵਾਰੀ ਲਾਲ ਪੁਰੋਹਿਤ ਨੇ ਪ੍ਰਵਾਨਗੀ ਦੇ ਦਿੱਤੀ ਹੈ, ਪਰ ਇਹ ਪਾਰਕਿੰਗ ਦਰਾਂ ਸਮਾਰਟ ਪਾਰਕਿੰਗ ਬਣਨ ਤੋਂ ਬਾਅਦ ਹੀ ਲਾਗੂ ਕੀਤੀਆਂ ਜਾਣਗੀਆਂ। ਤਾਂ ਇਸ ਦੇ ਲਈ ਨਿਗਮ ਨੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਨਗਰ ਨਿਗਮ ਇਸ ਦਾ ਠੇਕਾ ਕਿਸੇ ਪ੍ਰਾਈਵੇਟ ਕੰਪਨੀ ਨੂੰ ਦੇਵੇਗੀ ਤੇ ਉਹ ਕੰਪਨੀ ਸ਼ਹਿਰ ਦੇ ਸਾਰੇ ਨੱਬੇ ਪਾਰਕਿੰਗ ਸਥਾਨਾਂ ਨੂੰ ਸਮਾਰਟ ਪਾਰਕਿੰਗ ਬਣਾਵੇਗੀ। ਇਸ ਦੇ ਵਿੱਚ ਚੁਰਾਸੀ ਗਰਾਊਂਡ ਪਾਰਕਿੰਗ ਅਤੇ ਪੰਜ ਬੇਸਮੈਂਟ ਪਾਰਕਿੰਗ ਸ਼ਾਮਲ ਨੇ ਤੇ ਇਹਨਾਂ ਸਾਰੀਆਂ ਪਾਰਕਿੰਗਾਂ ਦੇ ਵਿੱਚ ਇਹ ਨਵੀਆਂ ਦਰਾਂ ਲਾਗੂ ਕੀਤੀਆਂ ਜਾਣਗੀਆਂ।
ਚੰਡੀਗੜ੍ਹ ਦੀ ਅਗਰ ਗੱਲ ਕੀਤੀ ਜਾਵੇ, ਚੰਡੀਗੜ੍ਹ ਕਾਫੀ ਹਾਈਟੈਕ ਸਿਟੀ ਮੰਨੀ ਜਾਂਦੀ ਹੈ। ਅਗਰ ਚੰਡੀਗੜ੍ਹ ਦੀ ਗੱਲ ਕੀਤੀ ਜਾਵੇ ਤੇ ਹਰਾ ਭਰਾ ਚੰਡੀਗੜ੍ਹ ਦੇਖਣ ਨੂੰ ਮਿਲਦਾ ਹੈ। ਉੱਥੇ ਹੀ ਅਗਰ ਸਮਾਰਟ ਸਿਟੀ ਅਸੀਂ ਕਹਿ ਸਕਦੇ ਹਾਂ ਕਿ ਚੰਡੀਗੜ੍ਹ ਜਿਹੜਾ ਹੈ ਸਮਾਰਟ ਸਿਟੀ ਵੀ ਹੈ, ਮਗਰ ਉੱਥੇ ਹੀ ਅਗਰ ਗੱਲ ਕੀਤੀ ਜਾਵੇ ਹੁਣ ਚੰਡੀਗੜ੍ਹ ਦੇ ਸਮਾਰਟ ਪਾਰਕਿੰਗ ਲੋਕਾਂ ਨੂੰ ਦੇਖਣ ਨੂੰ ਮਿਲੇਗੀ। ਕਰੀਬ ਉਨਾਨਵੇਂ ਦੇ ਕਰੀਬ ਜਿਹੜੀਆਂ ਨੇ ਚੰਡੀਗੜ੍ਹ ਦੇ ਵਿੱਚ ਪਾਰਕਿੰਗਾਂ ਨੇ, ਜਿਨ੍ਹਾਂ ਨੂੰ ਇੱਕ ਨਿੱਜੀ ਕੰਪਨੀ ਨੂੰ ਠੇਕਾ ਦਿੱਤਾ ਜਾਵੇਗਾ ਤੇ ਹੁਣ ਸਮਾਰਟ ਤਰੀਕੇ ਦੇ ਨਾਲ ਜਿਹੜੀ ਆ ਉੱਥੇ ਪਾਰਕਿੰਗ ਜਿਹੜੇ ਹੈ ਲੋਕ ਕਰਨਗੇ। ਸਮਾਰਟ ਕਿਵੇਂ ਹੋਏਗੀ? ਜਦੋਂ ਤੁਸੀਂ ਗੱਡੀ ਨੂੰ ਐਂਟਰ ਕਰੋਗੇ ਤੇ ਆਪੇ ਹੀ ਜਿਹੜਾ ਹੈ ਤੁਹਾਡਾ ਉਸ ਟਾਈਮ ਜਿਹੜੀ ਹੈ ਟਿਕਟ ਕੱਟਦੀ ਜਾ ਕੱਟੀ ਜਾਊਗੀ। ਜਦੋਂ ਤੁਸੀਂ ਬਾਹਰ ਨਿਕਲਣਾ ਹੈ ਤੇ ਉਸ ਸਮੇਂ ਤੁਹਾਡੇ ਤੋਂ ਪੈਸਾ ਲਿੱਤਾ ਜਾਵੇਗਾ। ਫਾਟਕ ਲੱਗੇ ਹੋਣਗੇ। ਅਗਰ ਭਰੋਸੇਮੰਦ ਸੂਤਰਾਂ ਦੀ ਗੱਲ ਕੀਤੀ ਜਾਵੇ ਤੇ ਫਾਸਟੈਗ ਤੋਂ ਵੀ ਤੁਹਾਡੀ ਪੇਮੈਂਟ ਜਿਹੜੀ ਹੈ ਉਹ ਕਟੇਗੀ। ਹਾਲਾਂਕਿ ਅਗਰ ਗੱਲ ਕੀਤੀ ਜਾਵੇ, ਇਸ ਪੂਰੇ ਪ੍ਰੋਸੈਸ ਨੂੰ ਸਮਾਂ ਜ਼ਰੂਰ ਲੱਗੇਗਾ, ਮਗਰ ਹੁਣ ਇੱਕ ਟੈਂਡਰ ਪਾਸ ਕੀਤਾ ਜਾਵੇਗਾ। ਕੱਲ੍ਹ ਜਿਹੜੇ ਪੰਜਾਬ ਦੇ ਗਵਰਨਰ ਤੇ ਚੰਡੀਗੜ੍ਹ ਦੇ ਸਲਾਹਕਾਰ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਹੈ, ਉਹਨਾਂ ਵੱਲੋਂ ਜਿਹੜੀ ਹੈ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਗਈ ਹੈ ਕਿ ਹੁਣ ਜਿਹੜਾ ਹੈ ਸਮਾਰਟ ਪਾਰਕਿੰਗ ਜਿਹੜਾ ਹੈ ਬਿਲਕੁਲ ਬਣਾਇਆ ਜਾਵੇ। ਹਾਲਾਂਕਿ ਰੇਟ ਦਰ ਵੀ ਜਿਹੜੇ ਨੇ ਬਿਲਕੁਲ ਇਹਦੇ ਵਾਸਤੇ ਜਿਹੜੇ ਨੇ ਰੱਖੇ ਗਏ ਨੇ। ਜੋ ਵਿਅਕਤੀ ਉੱਥੇ ਗੱਡੀ ਜਦੋਂ ਐਂਟਰ ਕਰਦਾ ਹੈ ਤੇ ਪਹਿਲੇ ਜਿਹੜੇ ਪੰਦਰਾਂ ਮਿੰਟ ਹੋਣਗੇ ਉਹਦੇ ਵਾਸਤੇ ਦਸ ਤੋਂ ਪੰਦਰਾਂ ਰੁਪਏ ਜਿਹੜਾ ਰੇਟ ਦੱਸਿਆ ਜਾ ਰਿਹਾ। ਉਸ ਤੋਂ ਬਾਅਦ ਅਲੱਗ-ਅਲੱਗ ਸਲੈਬ ਜਿਹੜੀ ਹੈ ਬਿਲਕੁਲ ਦੋ ਘੰਟੇ ਦੀ ਅਲੱਗ ਸਲੈਬ ਹੋਏਗੀ, ਤਿੰਨ ਘੰਟੇ ਦੀ ਅਲੱਗ ਸਲੈਬ ਹੋਏਗੀ, ਇਸ ਤਰ੍ਹਾਂ ਵੱਖ-ਵੱਖ ਸਲੈਬਾਂ ਬਣਾਈ ਜਾਣਗੀਆਂ। ਨਾਲ ਹੀ ਅਗਰ ਗੱਲ ਕੀਤੀ ਜਾਵੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਨੌਕਰੀ ਪੇਸ਼ਾ ਲੋਕ ਬੜੇ ਨੇ, ਅਗਰ ਨੌਕਰੀ ਪੇਸ਼ਾ ਲੋਕਾਂ ਦੀ ਗੱਲ ਕੀਤੀ ਜਾਵੇ ਜਿਨ੍ਹਾਂ ਨੇ ਸਮਾਰਟ ਪਾਰਕਿੰਗ ਦੇ ਵਿੱਚ ਆਪਣੀ ਵਾਹਨ ਖੜ੍ਹੇ ਕਰਨੇ ਨੇ ਤੇ ਚਾਰ ਸੌ ਤੋਂ ਲੈ ਕੇ ਅੱਠ ਸੌ ਰੁਪਏ ਤੱਕ ਜਿਹੜਾ ਹੈ ਉਹਨਾਂ ਦਾ ਉੱਥੇ ਪਾਰਕਿੰਗ ਦਾ ਰੇਟ ਹੋਏਗਾ, ਪਾਸ ਬਣਾ ਦਿੱਤੇ ਜਾਣਗੇ। ਹਾਲਾਂਕਿ ਪੂਰੀ ਪ੍ਰਕਿਰਿਆ ਜਿਹੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋ ਜਾਏਗੀ, ਟੈਂਡਰ ਪਾਸ ਹੋਏਗਾ, ਦੇਖਣਾ ਹੋਵੇਗਾ ਕਿ ਕਿਸ ਕੰਪਨੀ ਜਿਹੜਾ ਹੈ ਟੈਂਡਰ ਮਿਲਦਾ ਹੈ ਤੇ ਉਸ ਤੋਂ ਬਾਅਦ ਪੂਰੀ ਜਿਹੜੀ ਪਾਰਕਿੰਗ ਹੈ ਚੰਡੀਗੜ੍ਹ ਦੀ, ਜਿਸ ਤਰ੍ਹਾਂ ਚੰਡੀਗੜ੍ਹ ਸਮਾਰਟ ਹੈ ਤੇ ਉੱਦਾਂ ਦੀ ਹੁਣ ਸਮਾਰਟ ਪਾਰਕਿੰਗ ਜਿਹੜੀ ਹੈ ਚੰਡੀਗੜ੍ਹ ਦੇ ਲੋਕਾਂ ਨੂੰ ਮਿਲ ਸਕਦੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ A N B news ਲਈ ਅਭਿਸ਼ੇਕ ਦੀ ਰਿਪੋਰਟ।